ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਵੱਜ ਗਏ ਨੇ ਜੀ 9:30 ਦਾ ਟਾਈਮ ਹੈ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਕਿ ਜਿਹੜੀ ਅੱਜ ਵੀਡੀਓ ਆਪਾਂ ਬਣਾ ਰਹੇ ਹਾਂ home tour ਤੇ, ਕਿਉਂਕਿ ਕਾਫੀ ਵਾਰ ਪਹਿਲਾਂ ਵੀ ਮੈਸੇਜ ਆਏ ਸੀ home tour ਦੀ ਵੀਡੀਓ ਲਈ ਤੇ ਅੱਜ ਸਵੇਰੇ ਵੀ ਇੱਕ ਮੈਸੇਜ ਮੈਂ ਪੜ੍ਹਿਆ, ਤੇ ਇਸ ਕਰਕੇ ਫਿਰ ਮੈਂ ਕਿਹਾ ਚਲੋ ਵੀ ਇਸ ਚੀਜ਼ ਇਹ ਵਾਰੀ ਆਪਾਂ ਵੀਡੀਓ ਬਣਾਉਂਦੇ ਹਾਂ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ please channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਤੁਸੀਂ ਦੇਖ ਰਹੇ ਹੋਵੋਗੇ, ਸੋਚ ਰਹੇ ਹੋਵੋਗੇ ਕਿ ਅੱਜ ਮੈਂ ਐਨਕ ਕਿਉਂ ਲਗਾਈ ਹੈ, ਕਿਉਂਕਿ ਜੀ ਮੇਰੀ ਇਹ ਆਈ ਸਾਈਟ ਵਾਲੀ ਨਿਗਾਹ ਵਾਲੀ ਐਨਕ ਹੈ, 25% ਮਤਲਬ ਕਿ ਦੋਨੋਂ ਆਈ ਜਿਹੜੀ ਨਿਗਾਹ ਉਹ ਘੱਟ ਗਈ ਸੀ। ਮੇਰੇ ਸਿਰ ਨਾ ਦਰਦ ਰਹਿਣ ਲੱਗ ਗਿਆ ਸੀ ਮਤਲਬ ਨਿਗਾਹ ਕਰਕੇ, ਤੇ ਚੈੱਕ ਕਰਾਈ ਸੀ 25% ਦਾ ਫਰਕ ਪੈ ਗਿਆ ਸੀ। ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਤਾਂ ਇਹ ਸੀਗਾ ਵੀ ਕਿ ਇਹ ਤੁਸੀਂ ਸਾਰਾ ਦਿਨ ਲਗਾ ਕੇ ਰੱਖਿਓ, ਜਦੋਂ ਫਰਕ ਪੈ ਗਿਆ ਉਦੋਂ ਫਿਰ ਤੁਸੀਂ ਮਤਲਬ ਕਿ ਜਦੋਂ ਆਪਣਾ ਨਿਗਾਹ ਵਾਲਾ ਕੰਮ ਕਰਨਾ ਉਦੋਂ ਲਗਾ ਲਿਆ ਕਰਿਓ। ਤੇ ਮੈਨੂੰ ਥੋੜ੍ਹੀ ਜਿਹੀ ਅਜੀਬ ਲੱਗਦੀ ਸੀ, ਮੈਂ ਕਿਹਾ ਵੀ ਮੈਂ ਕਦੇ ਐਨਕ ਲਗਾਈ ਨਹੀਂ, ਪਰ ਹੁਣ ਮੈਨੂੰ ਸ਼ਾਇਦ ਜਿਵੇਂ ਮੈਂ ਵੀਡੀਓ ਐਡੀਟਿੰਗ ਕਰਦੀ ਹਾਂ ਨਾ, ਫੋਨ 'ਤੇ ਵੀਡੀਓ ਐਡੀਟਿੰਗ ਕਰਨ ਕਰਕੇ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਫੇਰ ਮੈਨੂੰ ਥੋੜ੍ਹਾ ਸਿਰ ਦਰਦ ਰਹਿਣ ਲੱਗ ਗਿਆ ਸੀਗਾ ਇਹਦੇ ਨਾਲ ਨਿਗਾਹ ਕਰਕੇ, ਤੇ ਤਾਂ ਕਰਕੇ ਹੁਣ ਮੈਂ ਲਗਾ ਲੈਂਦੀ ਹਾਂ। ਤੇ ਇੱਕ ਵਾਰੀ ਮੈਂ ਸੋਚਿਆ ਵੀ ਆ ਵੀ ਥੋੜ੍ਹੇ ਦਿਨਾਂ ਨੂੰ ਜਾ ਕੇ ਵੀ ਇੱਕ ਵਾਰੀ ਨਿਗਾਹ ਚੈੱਕ ਕਰਾ ਆਵਾਂਗੇ ਕਿ ਜ਼ਿਆਦਾ ਘਟੀ ਤਾਂ ਨਹੀਂ ਜਾਂ ਕੋਈ ਫਰਕ ਤਾਂ ਨਹੀਂ ਪਿਆ। ਤਾਂ ਕਰਕੇ ਫਿਰ ਮੈਂ ਅੱਜ ਸਵੇਰ ਦੀ ਵੀ ਲਗਾਈ ਹੋਈ ਆ ਤੇ ਹੁਣ ਮੇਰੇ ਥੋੜ੍ਹਾ ਅੱਖਾਂ ਨੂੰ ਆਰਾਮ ਆ ਉਹਦਾ ਕਰਕੇ। ਪਰ ਮੈਨੂੰ ਥੋੜ੍ਹੀ ਜਿਹੀ ਅਜੀਬ ਲੱਗਦੀ ਆ ਆਪਦੇ ਲੱਗੀ ਹੋਈ, ਕਿਉਂਕਿ ਮੈਂ ਕਦੇ ਲਗਾਈ ਨਹੀਂ ਹੈ। ਤੇ ਚਲੋ ਜੀ ਆਪਾਂ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਹਾਂਜੀ, ਆਹ ਲਓ ਜੀ, ਆਪਾਂ ਜਿਹੜਾ ਮੇਨ ਗੇਟ ਹੈ ਜੀ, ਮੇਨ ਗੇਟ ਆਪਣਾ, ਮੇਨ ਗੇਟ ਤੋਂ ਜਦੋਂ ਆਪਾਂ ਅੰਦਰ ਐਂਟਰੀ ਕਰਦੇ ਹਾਂ ਘਰ ਦੇ, ਤਾਂ ਜੇ ਆਪਾਂ ਖੱਬੇ ਪਾਸੇ ਨੂੰ ਨਿਗਾਹ ਮਾਰਦੇ ਹਾਂ, ਮਤਲਬ ਗੇਟਾਂ 'ਚ ਖੜ੍ਹ ਕੇ ਅਗਰ ਖੱਬੇ ਪਾਸੇ ਨਿਗਾਹ ਮਾਰਦੇ ਹਾਂ, ਤਾਂ ਇੱਧਰ ਜੀ ਇਹ ਰੱਖਿਆ ਹੋਇਆ ਢੋਲ, ਉੱਪਰ ਗ੍ਰੇਟ ਰੱਖਿਆ ਹੋਇਆ, ਇਹਦੇ ਵਿੱਚ ਆਪਾਂ ਜਿਵੇਂ ਕਬਾੜ ਵਗੈਰਾ ਦਾ ਸਮਾਨ ਆ ਉਹ ਪਾ ਦਿੰਦੇ ਹਾਂ, ਤੇ ਜਦੋਂ ਕਬਾੜ ਇਕੱਠਾ ਹੋ ਜਾਂਦਾ ਫਿਰ ਉਹ ਚੁਕਵਾ ਦਿੰਦੇ ਹਾਂ। ਉਹ ਨਾਲ ਹੀ ਮਨੀ ਪਲਾਂਟ ਲਾਇਆ ਹੋਇਆ ਤੇ ਉਹਦੇ ਨਾਲ ਹੀ ਤੁਲਸੀ ਲਗਾਈ ਹੋਈ ਸੀ, ਉਹ ਸੁੱਕ ਗਈ ਆ ਜੀ। ਤੇ ਜਦੋਂ ਆਪਾਂ ਗਾਹਾਂ ਆਉਂਦੇ ਹਾਂ ਅੱਗੇ, ਤਾਂ ਅੱਗੇ ਜੀ ਆਹ ਵਾਸ਼ਰੂਮ ਹੈ ਤੇ ਵਿਚਾਲੀ ਆਹ ਜਿਹੜੀ ਹੈਗੀ ਆ ਕਿ ਮਸ਼ੀਨ ਦੀ ਜਗ੍ਹਾ ਬਣਾਈ ਹੋਈ ਆਪਾਂ, ਤੇ ਉਦੋਂ ਗਾਹਾਂ ਬਾਥਰੂਮ ਆ ਗਿਆ। ਠੀਕ ਹੈ ਜੀ। ਬਾਥਰੂਮ ਤੋਂ ਅੱਗੇ ਜੀ ਇੱਥੋਂ ਅਗਰ ਆਪਾਂ ਦੇਖੀਏ, ਉਹ ਦੇਖੋ ਸਾਹਮਣੇ ਗੇਟ ਹੈ, ਵਾਸ਼ਰੂਮ, ਫਿਰ ਜਿਹੜਾ ਮਸ਼ੀਨ ਵਾਲੀ ਜਗ੍ਹਾ ਜੀ ਬਾਥਰੂਮ, ਬਾਥਰੂਮ ਤੋਂ ਅੱਗੇ ਤੇ ਆਹ ਆ ਗਿਆ ਜੀ ਆਪਣਾ ਚੁੱਲ੍ਹਾ ਤੇ ਹਾਰਾ, ਜਿੱਥੇ ਆਪਾਂ ਕਈ ਵਾਰੀ ਸਾਗ ਜਾਂ ਆਪਾਂ ਦਾਲ ਸਬਜ਼ੀ ਬਣਾਉਂਦੇ ਹਾਂ। ਤੇ ਜਦੋਂ ਆਪਾਂ ਫਿਰ ਇੱਧਰੋਂ ਅੰਦਰ ਨੂੰ ਜਾਂਦੇ ਹਾਂ, ਤਾਂ ਆਹ ਜਿਹੜੀ ਆਪਾਂ ਹੁਣ ਰਸੋਈ ਬਣਵਾਈ ਹੈ ਜੀ, ਇਹ ਰਸੋਈ ਹੈ। ਤੇ ਆਹ ਛੋਟਾ ਜਿਹਾ ਮੂਹਰੇ ਬਰਾਂਡਾ ਪਾਇਆ, ਕਿਉਂਕਿ ਕਮਰਿਆਂ ਦਾ ਕਰਕੇ ਜੀ ਕਿਉਂਕਿ ਫਿਰ ਪਾਣੀ ਅੰਦਰ ਨੂੰ ਜਾਂਦਾ ਸੀ ਜਦੋਂ ਮੀਂਹ ਪੈਂਦਾ ਸੀ। ਤੇ ਹੁਣ ਜਦੋਂ ਆਪਾਂ ਅੰਦਰ ਐਂਟਰੀ ਕਰਦੇ ਹਾਂ ਤਾਂ ਜਿਹੜੀ ਆਹ ਰਸੋਈ ਹੈ ਤੁਹਾਨੂੰ ਦਿਖਾਉਂਦੇ ਹਾਂ। ਹਾਲੇ ਰਸੋਈ ਦਾ ਵੀ ਕੰਮ ਕਰਾਉਣਾ ਗਾ, ਤੇ ਬਾਕੀ ਇਹਦੇ ਵਿੱਚ ਹਾਲੇ ਆਪਾਂ ਫਾਲਤੂ ਦਾ ਸਮਾਨ ਜਿਵੇਂ ਫੀਡ ਹੋ ਗਈ, ਇਹ ਚੀਜ਼ ਰੱਖੀ ਹੋਈ ਆ। ਤੇ ਆਹ ਬੱਚਾ ਕੋਨੇ ਦੇ ਵਿੱਚ ਸਰੀਏ ਤੇ ਪਾਈਪਾਂ ਜਿਹੜੀ ਫਿਟਿੰਗ ਕਰਾਉਣੀ ਆ ਉਹ ਆ, ਸਿਲੰਡਰ ਖਾਲੀ ਪਿਆ ਇੱਥੇ, ਤੇ ਆਹ ਢੋਲ ਵਗੈਰਾ ਇੱਥੇ ਰੱਖਿਆ ਹੋਇਆ। ਮੈਂ ਕਿਹੜਾ ਮੰਜੇ ਮੁੰਜੇ ਇੱਥੇ ਆਪਾਂ ਖੜੇ ਕਰਦੇ ਆ। ਠੀਕ ਹੈ ਜੀ, ਜਿਹੜਾ ਫਾਲਤੂ ਦਾ ਸਮਾਨ ਜਦੋਂ ਨਹੀਂ ਹਾਲੇ ਇੱਥੇ ਰੱਖਤਾ ਆਪਾਂ। ਤੇ ਆਹ ਅਰਮਾਨ ਦੇ ਡੰਬਲ ਪਏ ਨੇ। ਤੇ ਰਸੋਈ ਤਾਂ ਜੀ ਕਾਫੀ ਖੁੱਲੀ ਡੁੱਲੀ ਬਣਾਈ ਆ, ਤੇ ਬਾਕੀ ਹਾਲੇ ਮਤਲਬ ਕੰਮ ਆਪਾਂ ਕਰਾਵਾਂਗੇ ਹੁਣ ਇਹਦਾ ਅੱਗੇ ਜਾ ਕੇ। ਤੇ ਇਹ ਰਸੋਈ ਚੋਂ ਨਿਕਲਦੇ ਸਾਰ ਜੀ ਆ ਇੱਕ ਕਮਰਾ ਆਉਂਦਾ। ਇਹ ਆਪਾਂ ਜਿਵੇਂ ਆਪਾਂ ਕਹਿੰਦੇ ਨਾ ਆਏ ਗਏ ਲਈ ਕਮਰਾ ਰੱਖਿਆ ਹੋਇਆ ਗਾ। ਇੱਥੇ ਬੈੱਡ ਲੱਗੇ ਹੋਏ ਨੇ ਜੀ, ਤੇ ਬੈੱਡਾਂ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇੰਨਾ ਕੁ ਥਾਂ ਛੱਡਿਆ ਹੈ। 12 12 ਦਾ ਕਮਰਾ ਜੀ, 12 12 ਦਾ ਮਤਲਬ 12 ਦੀ ਲੰਬਾਈ 12 ਦੀ ਚੌੜਾਈ। ਆਹ ਸਾਹਮਣੇ ਆ ਗਈਆਂ ਜੀ ਅਲਮਾਰੀਆਂ, ਤੇ ਆ ਉੱਪਰ ਰੱਖੇ ਹੋਏ ਨੇ ਫੋਟੋ ਵਗੈਰਾ ਰੱਖੀ ਆ, ਤੇ ਤੋਂ ਡੈਕੋਰੇਸ਼ਨ ਦਾ ਸਮਾਨ ਜਾਂ। ਤੇ ਅਲਮਾਰੀਆਂ ਦੇ ਨਾਲ ਹੀ ਜੀ ਆ ਗਿਆ ਡਰੈਸਿੰਗ ਟੇਬਲ ਇੱਥੇ। ਤੇ ਡਰੈਸਿੰਗ ਟੇਬਲ ਤੇ ਜੀ ਸ਼ੀਸ਼ਾ ਹੁਣ ਆਪਾਂ ਪਾਵਾਂਗੇ, ਕਾਫੀ ਪੁਰਾਣਾ ਗਾ, ਮੇਰੇ ਵਿਆਹ ਦਾ ਹੀ ਆ ਮਤਲਬ। ਤੇ ਨਾਲ ਹੀ ਸਟੈਂਡ ਖੜਾ ਜਿਹਾ ਜਿਹੜਾ ਕੈਮਰੇ ਵਾਲਾ ਫੋਨ ਵਾਲਾ ਸਟੈਂਡ। ਤੇ ਆ ਜੀ ਉਹਦਾ ਡੈਸਕਟਾਪ ਵਾਲਾ ਟੇਬਲ ਆ, ਉੱਪਰ LCD ਲੱਗੀ ਹੋਈ ਆ। ਤੇ ਫਿਰ ਇਹ ਟੇਬਲ ਵੈਸੇ ਤਾਂ ਆਪਾਂ ਚੱਕਣਾ ਸੀਗਾ ਇੱਥੋਂ, ਪਰ ਫਿਰ ਹੁਣ ਇਹਦਾ ਜਿਹੜਾ ਡੈਸਕ ਟੇਬਲ ਸੌਰੀ TV ਦਾ ਜਿਹੜਾ ਹੈਗਾ ਡੱਬਾ ਹੁੰਦਾ ਉਹਦਾ ਡਿਸ਼ TV ਦਾ, ਉਹ ਰੱਖਿਆ ਹੋਇਆ, ਤੇ ਨੀਚੇ ਆਪਾਂ ਮਸ਼ੀਨ ਰੱਖੀ ਹੋਈ ਆ, ਉੱਥੇ ਆਪਾਂ ਪ੍ਰੈਸ ਰੱਖ ਦਿੰਦੇ ਆ। ਤੇ ਇਹ ਵੈਸੇ ਜੀ ਆਪਾਂ ਹਟਾ ਦੇਵਾਂਗੇ। ਮੈਂ ਇੱਕ ਸੋਚਿਆ ਗਾ, ਇੱਕ ਆਉਂਦਾ ਨਾ ਕੰਧ ਦੇ ਵਿੱਚ ਹੀ ਫਿਟਿੰਗ ਹੋ ਜਾਂਦੀ ਆ, ਕਿਉਂਕਿ ਇਹਦੇ ਨਾਲ ਥੱਲੇ ਜਗ੍ਹਾ ਕੀ ਪਿੱਛੇ ਕਈ ਵਾਰੀ ਜਦੋਂ ਅੰਦਰ ਚੂਹੇ ਵੜ ਜਾਂਦਾ ਖੇਤਾਂ 'ਚੋਂ ਆ ਕੇ, ਤਾਂ ਫਿਰ ਪਿੱਛੇ ਲੁਕਣ ਦੀ ਜਗ੍ਹਾ ਉੱਥੇ ਲੁਕ ਜਾਂਦਾ ਉਹ। ਤਾਂ ਕਰਕੇ ਫਿਰ ਅਸੀਂ ਸੋਚਿਆ, ਨਾਲੇ ਹੁਣ ਇਹ ਕਾਫੀ ਪੁਰਾਣਾ ਜਿਹਾ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਸੋਚਿਆ ਗਾ ਵੀ ਹੁਣ ਇਹਨੂੰ ਕੱਢ ਕੇ ਇਹਦੀ ਜਗ੍ਹਾ 'ਤੇ ਨਾ ਆਉਂਦਾ ਥੋੜ੍ਹਾ ਜਿਹਾ, ਉਹ ਲਗਵਾ ਦਾਂਗੇ, ਕੰਧ ਦੇ ਵਿੱਚ ਹੀ ਫਿਟਿੰਗ ਜਿਹੀ ਕਰਵਾ ਦਾਂਗੇ। ਇੱਥੇ ਇਹਦੇ ਅਲਮਾਰੀਆਂ ਦੇ ਪਿੱਛੇ ਜੀ ਮੋਰੀ ਆ, ਉਹ ਦੇਖ ਸਕਦੇ ਹੋ ਤੁਸੀਂ। ਇਹ ਹਾਲੇ ਸਰਦੀਆਂ ਕਰਕੇ ਬੰਦ ਕਰੀ ਹੋਈ ਹੈ ਜਿਹੜੀ ਆਹ ਸਾਹਮਣੇ ਦੇਖ ਸਕਦੇ ਆ ਪਰਦਾ ਲੱਗਿਆ। ਇੱਥੇ ਅਲਮਾਰੀ ਤਾਂ ਲਗਾਈ ਹੋਈ ਹੈ ਕਿਉਂਕਿ ਸਰਦੀਆਂ ਕਰਕੇ ਫਿਰ ਹਵਾ ਜਿਹੀ ਆਉਂਦੀ ਹੈ ਠੰਡੀ, ਤੇ ਫਿਰ ਠੰਡ ਲੱਗਦੀ ਆ। ਜਦੋਂ ਆਪਾਂ ਜੀ ਇਸ ਕਮਰੇ ਤੋਂ ਬਾਹਰ ਆਉਂਦੇ ਹਾਂ, ਜਿਵੇਂ ਆਹ ਤਾਂ ਰਸੋਈ ਸੀਗੀ ਆਪਣੀ, ਆਹ ਕਮਰਾ ਹੋ ਗਿਆ, ਆਹ ਦੂਸਰਾ ਕਮਰਾ ਆ ਗਿਆ ਜੀ। ਦੂਸਰੇ ਕਮਰੇ ਦੇ ਵਿੱਚ ਇੱਥੇ ਜਿਹੜਾ ਹੈਗਾ ਆਪਾਂ ਲਗਾਇਆ ਹੋਇਆ ਟੇਬਲ, ਜਿਹਦੇ ਉੱਤੇ ਆਪਾਂ ਰੋਟੀ ਵਗੈਰਾ ਬਣਾਉਂਦੇ ਆਂਗੇ। ਤੇ ਇਹ ਸਟੀਲ ਦਾ ਅੱਛਾ ਜੀ ਟੇਬਲ, ਇਹਦਾ ਮੈਨੂੰ ਬਹੁਤ ਸੁੱਖ ਹੈ ਕਿਉਂਕਿ ਸਾਫ਼ ਵੀ ਬੜੀ ਛੇਤੀ ਹੋ ਜਾਂਦਾ ਇਹ। ਤੇ ਨਾਲ ਹੀ ਇਹਦੇ ਆ ਸਟੈਂਡ ਰੱਖਿਆ ਹੋਇਆ ਜਿਹਦੇ ਉੱਤੇ ਆਪਾਂ ਡੱਬੇ ਰੱਖੇ ਹੋਏ, ਭਾਂਡੇ ਚਿਣੇ ਹੋਏ ਆ, ਥੱਲੇ ਵੱਡੇ ਭਾਂਡੇ ਰੱਖੇ ਆ, ਉਦੋਂ ਨੀਚੇ ਪਤੀਲੇ ਰੱਖੇ ਹੋਏ ਆ ਜੀ। ਠੀਕ ਹੈ ਜੀ, ਵੱਡੇ ਭਾਂਡੇ ਜਿਵੇਂ ਕੜਾਹੀ ਵਗੈਰਾ ਹੋ ਗਈ ਜਾਂ ਕੁੱਕਰ ਹੋ ਗਿਆ, ਛਾਨਣੀਆਂ ਹੋ ਗਈਆਂ। ਉੱਪਰ ਉਹਦੇ ਦੂਸਰਾ ਜਿਹੜਾ ਖਾਨਾ ਆ ਗਿਆ, ਉਹਦੇ ਵਿੱਚ ਆਪਾਂ ਕੇਨੀਆਂ, ਚਮਚ, ਥਾਲੀਆਂ ਵਗੈਰਾ ਰੱਖੀਆਂ ਹੋਈਆਂ। ਉੱਪਰ ਉਹ ਸਭ ਤੋਂ ਉੱਪਰ ਡੱਬੇ ਆ ਗਏ ਨੇ।
ਤੇ ਇਹਦੇ ਨਾਲ ਹੀ ਜੀ ਅੱਗੇ ਆ ਗਿਆ ਬਾਬਾ ਜੀ ਦਾ, ਵੈਸੇ ਤਾਂ ਇਹ ਜਾਲੀ ਸੀ ਜੀ, ਹੁਣ ਇਹ ਪਾਲਕੀ ਸਾਹਿਬ ਆਪਾਂ ਇਹਨੂੰ ਕਹਿੰਦੇ ਆ, ਕਿਉਂਕਿ ਇੱਕ ਤਾਂ ਜੀ ਮਿੱਟੀ ਤੋਂ ਸੇਫ ਹਨਾ, ਵੀ ਇੱਕ ਜਿਵੇਂ ਕੋਈ ਚੂਹਾ ਪਤੰਗਾ ਅਗਰ ਆਉਂਦਾ ਤਾਂ ਬੇਅਦਬੀ ਨਹੀਂ ਹੁੰਦੀ, ਗਲਤੀ ਨਾਲ ਵੀ ਕੋਈ ਪਾਪ ਨਹੀਂ ਹੁੰਦਾ। ਤਾਂ ਕਰਕੇ ਫਿਰ ਇਹਨੂੰ ਸੁੱਚੀ ਕਰਕੇ ਕੱਚੀ ਲੱਸੀ ਨਾਲ ਤੇ ਹਰਿਮੰਦਰ ਸਾਹਿਬ ਦਾ ਜਲ ਲਿਆਂਦਾ ਹੋਇਆ ਸੀ ਜੀ ਘਰ, ਉਹ ਛਿੱਟਾ ਦੇ ਕੇ ਚੰਗੀ ਤਰ੍ਹਾਂ, ਫਿਰ ਉਦੋਂ ਬਾਅਦ ਫਿਰ ਚੰਗੀ ਤਰ੍ਹਾਂ ਸੁੱਚੀ ਕਰਕੇ ਫਿਰ ਅਰਦਾਸ ਕਰਕੇ ਫਿਰ ਆਪਾਂ ਯਾਨੀ ਕਿ ਇਹਨਾਂ ਦੇ ਵਿੱਚ ਗੁਟਕਾ ਸਾਹਿਬ ਰੱਖੇ ਸੀ। ਤੇ ਇਹ ਤੋਂ ਹੀ ਜੇ ਆਪਾਂ ਇੱਧਰ ਨੂੰ ਆਉਂਦੇ ਹਾਂ, ਨੀਚੇ ਜੀ ਟੋਕਰਾ ਰੱਖਿਆ ਭਾਂਡਿਆਂ ਵਾਲਾ, ਆਹ ਇੱਕ ਮੰਜਾ ਖੜਾ ਗਾ। ਤੇ ਇਹਦੇ ਨਾਲ ਹੀ ਆ ਗਈ ਜੀ ਮੇਰੀ ਪੇਟੀ। ਮੈਂ ਤੁਹਾਨੂੰ ਥੋੜ੍ਹੀ ਦੂਰ, ਇਹ ਵੀਡੀਓ ਦੂਰ ਨਹੀਂ ਹੋ ਰਹੀ, ਨਹੀਂ ਤਾਂ ਮੈਂ ਤੁਹਾਨੂੰ ਨਹੀਂ ਹੋ ਰਹੀ। ਤੇ ਇਹ ਜਿਹੜੀ ਪੇਟੀ ਹੈਗੀ ਜੀ, ਇਹ ਮੇਰੀ ਵਿਆਹ ਵਾਲੀ ਪੇਟੀ ਆ। ਤੇ ਇਹਦੇ ਉੱਪਰ ਹੀ ਕੋਨੇ ਦੇ ਵਿੱਚ ਆਪਾਂ ਟਰੰਕ ਰੱਖਿਆ ਹੋਇਆ ਇੱਕ ਵੱਡਾ। ਜਿਹੜਾ ਇਹ ਵਾਲਾ ਟਰੰਕ ਹੈ ਜੀ, ਇਹ ਮੇਰੇ ਦਾਦਾ ਜੀ ਦਾ ਆਰਮੀ ਵਾਲਾ ਟਰੰਕ ਹੈ। ਤੇ ਇਹ ਮਤਲਬ ਉਹਨਾਂ ਨੂੰ ਆਰਮੀ ਦੇ ਵਿੱਚ ਹੁੰਦੇ ਨੇ, ਤੁਹਾਨੂੰ ਪਤਾ ਕਾਲੇ ਰੰਗ ਦੇ ਟਰੰਕ ਹੁੰਦੇ ਆ। ਤੇ ਇਹ ਆ, ਤੇ ਇਹ ਉਹਨਾਂ ਕੋਲ ਕੋਈ ਫਾਲਤੂ ਸਿਸਟਮ ਕਾਫੀ, ਫਿਰ ਉਦੋਂ ਇੱਕ ਮੈਂ ਲਿਆਂਦਾ ਸੀ, ਕਿਉਂਕਿ ਜਿਵੇਂ ਸਰਦੀਆਂ ਵਾਲੇ ਕੱਪੜੇ ਵਗੈਰਾ ਪਾਣੇ ਹੁੰਦੇ ਤਾਂ ਇਹਦੇ ਵਿੱਚ ਰੱਖੇ ਜਾਂਦੇ ਆ। ਆਹ ਉੱਪਰ ਦੂਸਰਾ ਛੋਟਾ ਟਰੰਕ ਆ, ਆਹ ਉੱਪਰ ਐਲਬਮਸ ਰੱਖੀਆਂ ਹੋਈਆਂ ਜੀ, ਇਹ ਪੇਟੀ 'ਚ ਰੱਖਣੀਆਂ ਨੇ ਹੁਣ। ਇਹ ਜਦੋਂ ਆਪਾਂ ਵੀਡੀਓ ਬਣਾਈ ਸੀ ਨਾ ਕੱਲ੍ਹ ਪਰਸੋਂ, ਮੈਨੂੰ ਟਾਈਮ ਹੀ ਨਹੀਂ ਮਿਲਿਆ ਹਾਲੇ। ਤੇ ਆਹ ਉੱਪਰ ਇਹ ਕੰਬਲ ਹੁਣ ਕੱਢਿਆ ਸੀ ਜੀ, ਕਿਉਂਕਿ ਜਦੋਂ ਐਲਬਮਾਂ ਕੱਢੀਆਂ ਸੀ ਉਹਦੇ ਕੰਬਲ ਕੱਢਿਆ ਸੀ, ਕਿਉਂਕਿ ਹੁਣ ਆਹ ਰਜਾਈਆਂ ਵਗੈਰਾ ਨੇ, ਇਹਨਾਂ ਦੇ ਕੱਪੜਾ ਪਾਇਆ ਹੋਇਆ। ਤੇ ਇਹ ਰਜਾਈਆਂ ਜੀ ਹੁਣ ਮੌਸਮ ਤੁਹਾਨੂੰ ਪਤਾ ਚੇਂਜ ਹੋ ਗਿਆ, ਤੇ ਹੁਣ ਅੱਜ ਵੀ ਫਿਰ ਹਵਾ ਜਿਹੀ ਚੱਲ ਰਹੀ, ਅੱਜ ਫਿਰ ਕਦੇ ਬੱਦਲ ਹੋ ਜਾਂਦੇ, ਧੁੱਪ ਹੋ ਜਾਂਦੀ ਆ। ਤੇ ਤਾਂ ਕਰਕੇ ਮੈਂ ਕਿਹਾ ਮੌਸਮ ਮਾੜਾ ਠੀਕ ਜਿਹਾ ਹੋ ਜੇ, ਫਿਰ ਮੈਂ ਇਹਨਾਂ ਨੂੰ ਕਵਰ ਇਹਨਾਂ ਦੇ ਲਾਹ ਕੇ ਧੋ ਕੇ ਇਹਨਾਂ ਨੂੰ ਵਿੱਚ ਰੱਖ ਦਾਂਗੇ, ਹਵਾ ਵਗੈਰਾ ਚੰਗੀ ਤਰ੍ਹਾਂ ਲਵਾ ਕੇ ਸਾਰੇ, ਤੇ ਫਿਰ ਇਦਾਂ ਦੇ ਕੰਬਲ ਕੱਢ ਲਾਂਗੇ। ਤੇ ਨਾਲ ਹੀ ਜੀ ਆਹ ਹੈਗਾ ਕਣਕ ਵਾਲਾ ਢੋਲ। ਇਹ ਕਣਕ ਵਾਲਾ ਢੋਲ ਤੁਹਾਨੂੰ ਪਤਾ ਜੀ ਵੀ ਤਾਂ ਰੱਖਿਆ ਹੋਇਆ ਹੈਗਾ ਕਿਉਂਕਿ ਵੀ ਬਾਹਰ ਕਣਕ ਖਰਾਬ ਹੋ ਜਾਂਦੀ ਆ। ਉੱਪਰ ਹੀ ਇਹਦੇ ਦੂਜਾ ਪਤੀਲਾ ਰੱਖਿਆ ਹੋਇਆ ਦੁੱਧ ਰਿੜਕਣ ਵਾਲਾ, ਜਦੋਂ ਆਪਣੀ ਵਹਿੜੀ ਸੂੰਦੀ ਆ ਤਾਂ ਫਿਰ ਆਪਾਂ ਇਹਦੇ ਵਿੱਚ ਇਕੱਠਾ ਦੁੱਧ ਰਿੜਕ ਕੇ ਮੱਖਣ ਬਣਾ ਕੇ ਇਹਨੂੰ ਸੁੱਚ ਖੋਲ੍ਹਣੀ ਹੁੰਦੀ ਆ। ਨਾਲ ਹੀ ਆ ਪਸ਼ੂਆਂ ਦੀਆਂ ਦਵਾਈਆਂ ਰੱਖੀਆਂ ਹੋਈਆਂ ਜੀ, ਤੇ ਆਹ ਨਾਲ ਬੋਰੀਆਂ ਰੱਖੀਆਂ ਹੋਈਆਂ। ਤੇ ਇਹ ਹੈਗਾ ਆਪਣਾ ਢੋਲ ਕਣਕ ਵਾਲਾ। ਇਹਦੇ ਸੰਨ 'ਚ ਹੀ ਆ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਆਪਾਂ ਲਗਾਇਆ ਹੋਇਆ ਇਨਵਰਟਰ, ਇਨਵਰਟਰ ਦੀ ਫਿਟਿੰਗ ਇੱਥੇ ਆ ਗਈ। ਤੇ ਆਹ ਨਾਲ ਹੀ ਆ ਗਈ ਜੀ ਆਪਣੀ ਫਰਿੱਜ, ਜਿਹੜੀ ਆਪਾਂ ਕੱਲ੍ਹ ਵੀਡੀਓ ਬਣਾਈ ਸੀ। ਇਹ ਜੀ ਫਰਿੱਜ ਦਾ ਜਿਹੜਾ ਪਲੱਗ ਆ ਉਹ ਖਰਾਬ ਹੋ ਗਿਆ, ਤੇ ਇਹਦਾ ਕਰਕੇ ਫਿਰ ਆਪਾਂ, ਮਾਫ ਕਰਿਓ ਜੀ ਲਾਈਟ ਪੈਂਦੀ ਹੈ ਬਾਹਰੋਂ, ਤੇ ਇਹਦੇ ਵਿੱਚ ਹੁਣ ਲਗਾਇਆ ਹੋਇਆ, ਅੱਜ ਸ਼ਾਇਦ ਉਹ ਆਉਣਗੇ ਇਲੈਕਟ੍ਰੀਸ਼ਨ, ਤਾਂ ਫਿਰ ਉਹ ਮਤਲਬ ਕਿ ਪਲੱਗ ਲਾ ਜਾਣਗੇ। ਤੇ ਇੱਥੋਂ ਜੀ ਆਪਾਂ ਜੇ ਘੁੰਮ ਕੇ ਇੱਦਾਂ ਨਾਲ ਆਈਏ ਇੱਦਾਂ, ਤਾਂ ਤੁਸੀਂ ਆਹ ਦੇਖ ਸਕਦੇ ਹੋ ਉੱਪਰ ਜਿਹੜੀ ਪਰਸੱਤੀ ਆ, ਪਰਸੱਤੀ ਦੇ ਆਪਾਂ ਕੱਪੜਾ ਲਗਾਇਆ ਹੋਇਆ, ਕਿਉਂਕਿ ਇਹਦੇ ਵਿੱਚ ਜਿਹੜਾ ਵਾਧੂ ਘਾਟੂ ਸਮਾਨ ਹੁੰਦਾ ਉੱਪਰ ਰੱਖਿਆ ਹੁੰਦਾ ਆਪਾਂ। ਇਹ ਮੈਂ ਪਰਦਿਆਂ ਦਾ ਕੱਪੜਾ ਬਣਾ ਕੇ ਯਾਨੀ ਕਿ ਲਗਾਤਾ ਸੀ। ਤੇ ਇਹ ਜੀ ਆਪਣਾ ਹੈਗਾ ਦੂਸਰਾ ਰੂਮ। ਤੇ ਜੇ ਹੁਣ ਆਪਾਂ ਇਹ ਤੋਂ ਬਾਹਰ ਆਉਂਦੇ ਹਾਂ ਦੂਸਰੇ ਰੂਮ ਤੋਂ, ਆਹ ਜੀ ਦੂਸਰੇ ਰੂਮ ਤੋਂ ਅਗਰ ਆਪਾਂ ਬਾਹਰ ਆ ਗਏ, ਮੈਂ ਇੱਦਾਂ ਹੀ ਬਾਹਰ ਆ ਰਹੀ ਹਾਂ ਤਾਂ ਕਿ ਕਨਫਿਊਜ਼ ਨਾ ਹੋਵੋ ਤੁਸੀਂ। ਆਹ ਤਾਂ ਰਸੋਈ ਸੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆਹ ਵਾਲੀ, ਆਹ ਦੂਸਰਾ ਕਮਰਾ ਆ ਗਿਆ ਜੀ। ਆਹ ਜਿਹੜਾ ਹੁਣ ਤੁਹਾਨੂੰ ਦਿਖਾਇਆ ਜਿੱਥੇ ਪੇਟੀ ਵਗੈਰਾ ਲੱਗੀ ਹੋਈ ਆ। ਇਹਦੇ ਨਾਲ ਹੀ ਅਗਰ ਆਪਾਂ ਬਾਹਰ ਨੂੰ ਨਿਗਾਹ ਮਾਰਦੇ ਹਾਂ ਤਾਂ ਆਹ ਜੀ ਬਰੇਤੀ ਪਈ ਆ। ਬਰੇਤੀ ਦੇ ਉੱਤੇ ਮੈਂ ਇੱਟਾਂ ਚਿਣਤੀਆਂ ਸੀਗੀਆਂ, ਤੇ ਕਿਉਂਕਿ ਫਿਰ ਇਹ ਉੜਦੀ ਸੀ ਜਦੋਂ ਹਵਾ ਆਉਂਦੀ ਸੀ। ਤੇ ਇਹਦੇ ਨਾਲ ਹੀ ਜੀ ਉਹ ਸਾਹਮਣੇ ਹੈਗੀ ਮਸ਼ੀਨ ਲੱਗੀ ਹੋਈ ਆ, ਤੇ ਆਹ ਹਰਾ ਵਗੈਰਾ ਪਿਆ। ਤੇ ਆਪਾਂ ਹੁਣ ਵਾਪਸ ਗੇਟ ਤੋਂ ਸ਼ੁਰੂ ਕਰਦੇ ਹਾਂ ਜੀ, ਤਾਂ ਕਿ ਫਿਰ ਤੁਹਾਨੂੰ ਦੂਸਰੀ ਸਾਈਡ ਦਾ ਵੀ ਸਮਝਾ ਦਿਖਾ ਸਕੀਏ। ਆ ਲਓ ਜੀ, ਵਾਪਸ ਆਪਾਂ ਗੇਟ ਕੋਲੇ ਆ ਗਏ ਹਾਂ। ਗੇਟ ਤੋਂ ਖੱਬੇ ਪਾਸੇ ਤਾਂ ਸੀਗਾ ਸੀ ਜੀ ਇਹ ਜਿਵੇਂ ਵਾਸ਼ਰੂਮ ਵਗੈਰਾ, ਤੇ ਆਪਾਂ ਇੱਧਰ ਆ ਤੁਹਾਨੂੰ ਕਮਰੇ ਦਿਖਾਏ ਨੇ, ਇਹ ਸਾਰਾ ਚੀਜ਼ਾਂ ਸੀਗੀਆਂ। ਤੇ ਜੇ ਹੁਣ ਆਪਾਂ ਗੇਟ ਤੋਂ ਸੱਜੀ ਸਾਈਡ ਨੂੰ ਜਾਂਦੇ ਹਾਂ ਇੱਧਰ ਨੂੰ, ਤਾਂ ਫਿਰ ਇੱਧਰ ਨੂੰ ਆਹ ਇੱਟਾਂ ਪਈਆਂ ਨੇ। ਇੱਟਾਂ ਜੀ ਇਹ ਜਿਹੜਾ ਹੁਣ ਫਰਸ਼ ਲਗਾਵਾਂਗੇ ਪਰ ਰਸੋਈ 'ਚ ਉਦੋਂ ਆਪਾਂ ਪਾਵਾਂਗੇ ਇੱਥੇ। ਤੇ ਇਹਦੇ ਨਾਲ ਹੀ ਜੀ ਆਹ ਫੀਮੇਲ ਡੌਗਸ ਦਾ ਪਿੰਜਰਾ ਰੱਖਿਆ ਹੋਇਆ ਗਾ, ਤੇ ਇੱਕ ਤਾਂ ਉਹ ਅੰਦਰ ਬੈਠੀ ਹੈ, ਤੁਸੀਂ ਦੇਖ ਸਕਦੇ ਹੋ, ਉਹਦਾ ਨਾਮ ਜੀ ਐਲਾ ਗਾ। ਤੇ ਜਿਹੜੀ ਆ ਬਾਹਰ ਬੈਠੀ ਹੈ ਇਹਦਾ ਨਾਮ ਜਿੰਮੀ ਹੈ। ਤੇ ਇਹ ਜੀ ਪਿੰਜਰੇ ਦੇ ਉੱਪਰ ਜਿਹੜਾ ਤੁਸੀਂ ਦੇਖ ਸਕਦੇ ਪੱਲੜ ਤਾਂ ਰੱਖਿਆ ਵੀ ਕਿਉਂਕਿ ਹਾਲੇ ਠੰਡ ਹੈ, ਤੇ ਆਪਾਂ ਰਾਤ ਨੂੰ ਜਦੋਂ ਹੁੰਦਾ ਨਾ ਪੈਣ ਦਾ ਟਾਈਮ, ਫਿਰ ਇਹਨਾਂ ਦੇ ਪਿੰਜਰੇ ਦੇ ਉੱਪਰ ਪੱਲੜ ਸੁੱਟ ਦਿੰਦੇ ਹਾਂ ਤਾਂ ਕਿ ਇਹਨਾਂ ਨੂੰ ਠੰਡ ਨਾ ਲੱਗੇ। ਥੋੜ੍ਹੀ ਜਿਹੀ ਸਾਈਡ ਤੋਂ ਆਪਾਂ ਖੁੱਲ੍ਹਾ ਰੱਖ ਦਿੰਦੇ ਹਾਂ ਤਾਂ ਕਿ ਘਰ ਦੀ ਨਿਗਾਹ ਵੀ ਰਹੇ। ਤੇ ਜੇ ਇੱਧਰੋਂ ਆਪਾਂ ਅੱਗੇ ਅੰਦਰ ਨੂੰ ਆਉਂਦੇ ਹਾਂ ਤਾਂ ਇਹ ਹੈਗਾ ਜੀ ਸ਼ੈੱਡ, ਤੇ ਦੇਖ ਸਕਦੇ ਹੋ ਜਿੱਥੇ ਆਪਾਂ ਕਈ ਵਾਰੀ ਵੀਡੀਓ ਵੀ ਬਣਾਈ ਆ। ਤੇ ਇਹਦੇ ਨਾਲ ਹੀ ਪਿੰਜਰੇ ਦੇ ਨਾਲ ਹੀ ਇੱਥੇ ਆਹ ਸ਼ੈੱਡ ਆ ਜੀ, ਤੇ ਸ਼ੈੱਡ ਦੇ ਨਾਲ ਆਹ ਪਸ਼ੂ ਨੇ, ਇੱਥੇ ਆਪਣੇ ਢੋਲ ਵਗੈਰਾ ਰੱਖੇ ਹੋਏ ਨੇ ਪਾਣੀ ਵਾਲੇ, ਤੇ ਆਹ ਪਸ਼ੂ ਬੰਨੇ ਹੋਏ ਨੇ ਜੀ। ਕੱਚਾ ਥਾਂ ਇੱਥੇ, ਤੇ ਇਹ ਕੱਚਾ ਥਾਂ ਛੱਡਿਆ ਤਾਂ ਇਹਨਾਂ ਲਈ ਐਂ ਸੀ ਜੀ ਵੀ ਪੈਰਾਂ ਲਈ ਇਹਨਾਂ ਨੂੰ ਠੀਕ ਰਹਿੰਦਾ, ਕਿਉਂਕਿ ਜਿਹੜੀ ਆਹ ਵਹਿੜੀ ਉਹਦੇ ਪੈਰ ਬਹੁਤ ਦੁਖਣ ਲੱਗ ਜਾਂਦੇ ਨੇ। ਤੇ ਇਹ ਤੋਂ ਹੀ ਆਉਂਦੇ ਜੀ ਆਹ ਬਾਹਰ ਗੇਟ ਆ ਜਿਹੜਾ ਆਪਾਂ ਕਈ ਵਾਰੀ ਬਾੜੀ 'ਚ ਜਾਂਦੇ ਹੁੰਦੇ ਹਾਂ, ਤੁਸੀਂ ਦੇਖਿਆ ਹੀ ਆ। ਆਹ ਜੀ ਆਪਾਂ ਉੱਧਰੋਂ ਕਮਰਿਆਂ ਕਨੀ ਇੱਧਰੋਂ ਤੁਹਾਨੂੰ ਦਿਖਾਈ ਸੀ ਨਾ ਵੀਡੀਓ ਉੱਥੋਂ ਬਰੇਤੀ ਦੇ ਕੋਲੋਂ, ਇੱਧਰ ਆ ਮਸ਼ੀਨ ਹੈ। ਮਸ਼ੀਨ ਇੱਥੇ ਹਾਲੇ ਆਪਾਂ ਤੂੜੀ ਪਾਉਂਦੇ ਹਾਂ ਜੀ। ਵੈਸੇ ਤਾਂ ਬਾਹਰ ਕੁੱਪ ਬੰਨਿਆ ਹੋਇਆ ਸੀ, ਤੇ ਹੁਣ ਕਿਉਂਕਿ ਕੁੱਪ ਖਾਲੀ ਹੋ ਗਿਆ ਸੀ, ਖਤਮ ਹੋ ਗਿਆ ਸੀ, ਤੇ ਹੁਣ ਜਿਹੜੀ ਆਪਾਂ ਲੈ ਰਹੇ ਹਾਂ ਇੱਥੇ ਰੱਖ ਲੈਂਦੇ ਹਾਂ। ਤੇ ਹੁਣ ਮੂਹਰੇ ਜਦੋਂ ਫਸਲ ਆਊਗੀ ਤਾਂ ਬਾਹਰ ਹੀ ਦੋ ਤਾਂ ਕੁੱਪ ਬਣਾਵਾਂਗੇ ਹੀ ਬਣਾਵਾਂਗੇ, ਨਹੀਂ ਤਾਂ ਹੋ ਸਕਦਾ ਤਿੰਨ ਬਣਾ ਲਈਏ। ਤੇ ਫਿਰ ਤੁਸੀਂ ਆਹ ਦੇਖ ਸਕਦੇ ਵੀ ਇੱਥੇ ਆਪਾਂ ਹਰਾ ਕੁਤਰਦੇ ਹਾਂ। ਤੇ ਇਹਦੇ ਨਾਲ ਹੀ ਜੇ ਆਪਾਂ ਇੱਧਰ ਨੂੰ ਘੁੰਮਦੇ ਆਂਗੇ ਤੇ ਆਹ ਜੀ ਇੱਧਰ ਸਕੂਟਰ ਵਗੈਰਾ ਖੜਾ ਗਾ, ਤੇ ਆਹ ਹੋਰ ਪਾਈਪਾਂ ਵਗੈਰਾ ਸਮਾਨ ਵਗੈਰਾ ਪਿਆ ਗਾ। ਤੇ ਜੇ ਹੁਣ ਆਪਾਂ ਇੱਥੋਂ ਬਾਹਰ ਨੂੰ ਨਿਕਲਦੇ ਹਾਂ ਜੀ, ਆਹ ਹੈਗੀ ਆਪਣੀ ਬਾੜੀ, ਇੱਧਰ ਆਪਣੀ ਰੂੜੀ ਆ ਘਰ ਦੀ ਬੈਕ ਸਾਈਡ ਤੇ। ਆਹ ਇੱਥੇ ਵਗੈਰਾ ਪਾਥੀਆਂ ਵਗੈਰਾ ਪਾਦੇ ਆ, ਤੇ ਬਾਕੀ ਲੱਕੜਾਂ ਵਗੈਰਾ ਪਈਆਂ। ਤੇ ਇਹ ਵੀ ਤੁਹਾਡੇ ਨਾਲ ਕਾਫੀ ਵਾਰੀ ਇੱਥੇ ਵੀ ਮੈਂ ਵੀਡੀਓ ਬਣਾਈ ਆ, ਤੁਹਾਡੇ ਨਾਲ ਸ਼ੇਅਰ ਕਰੀ ਆ।
ਤੇ ਬਾਕੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਵੀਡੀਓ ਕਿੱਦਾਂ ਦੀ ਲੱਗੀ। ਹਾਂਜੀ, ਬਸ ਇਹੀ ਸੀ ਜੀ ਸਾਡੇ home tour ਦੀ ਵੀਡੀਓ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਮੈਂ ਕਿਹਾ ਵੀ ਚਲੋ, ਕਿਉਂਕਿ ਮੈਂ ਕੋਸ਼ਿਸ਼ ਤਾਂ ਪੂਰੀ ਕੀਤੀ ਹੈ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਦਿਖਾ ਸਕਾਂ ਵੀ ਕਿੱਥੇ ਕੀ ਚੀਜ਼ ਆ, ਕਿੱਥੇ ਕਿੱਦਾਂ ਹੈਗਾ। ਵੈਸੇ ਜ਼ਿਆਦਾ ਕੋਈ ਹੈ ਨਹੀਂ ਤਾਮਝਾਮ ਜੀ, ਕਿਉਂਕਿ ਦੋ ਹੀ ਕਮਰੇ ਆ ਤੇ ਬਾਕੀ ਜਿਹੜਾ ਹੈਗਾ ਰਸੋਈ ਆ, ਉਹਦਾ ਹਾਲ ਆਪਣਾ ਕੰਮ ਹੋਣਾ ਬਾਕੀ ਆ। ਤੇ ਬਾਕੀ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ। ਤੇ ਆਪਾਂ ਹੁਣ ਵੀਡੀਓ the we and ਕਰਦੇ ਹਾਂ। ਤੇ ਬਾਕੀ ਜੀ ਜੇ ਅੱਜ ਹੈਗੀ ਆ 7 ਮਾਰਚ, ਇਹ ਵੀਡੀਓ ਜਿਹੜੀ ਅਪਲੋਡ ਕਰਾਂਗੇ ਆਪਾਂ 8 ਮਾਰਚ ਨੂੰ, ਤੇ 8 ਮਾਰਚ ਨੂੰ ਜਿਹੜੀ ਆਪਾਂ ਵੀਡੀਓ ਬਣਾਉਣੀ ਆ ਉਹ 9 ਮਾਰਚ ਨੂੰ ਯਾਨੀ ਕਿ ਅਪਲੋਡ ਕਰਾਂਗੇ। ਯਾਨੀ ਜਿਹੜੀ 9 ਮਾਰਚ ਵਾਲੀ ਵੀਡੀਓ ਹੋਗੀ ਉਹ ਵੀ ਬਹੁਤ ਸਪੈਸ਼ਲ ਆ, ਉਹ ਜ਼ਰੂਰ ਦੇਖਿਓ, ਜਿਹੜੀ ਕਿ ਆਪਾਂ 8 ਮਾਰਚ ਨੂੰ ਨਹੀਂ ਕੱਲ੍ਹ ਨੂੰ ਬਣਾਵਾਂਗੇ। ਕਿਉਂਕਿ ਇਹ ਹੁੰਦਾ ਜੀ ਮੇਰੇ ਕੋਲੇ ਜ਼ਿਆਦਾ ਟਾਈਮ ਤਾਂ ਹੁੰਦਾ ਨਹੀਂ ਵੀ ਕੰਮ ਕਰਦੇ ਕਰਦੇ ਨਾਲ ਨਾਲ ਬਣਾ ਲਵਾਂ, ਇਸ ਕਰਕੇ ਫਿਰ ਮੈਂ ਇੱਕ ਦਿਨ ਪਹਿਲਾਂ ਹੀ ਵੀਡੀਓ ਤਾਂ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਬਾਕੀ ਜੇ ਕੋਈ ਕਮੀ ਰਹਿ ਗਈ ਹੋਵੇ ਜੀ ਸਮਝਾਉਣ ਦੇ ਵਿੱਚ, ਚੰਗੀ ਤਰ੍ਹਾਂ ਘਰ ਨੂੰ ਦਿਖਾਉਣ ਦੇ ਵਿੱਚ, ਤਾਂ ਮਾਫ ਕਰਨਾ। ਕੋਸ਼ਿਸ਼ ਮੈਂ ਇਹੀ ਕੀਤੀ ਸੀ ਕਿ ਤੁਹਾਨੂੰ ਚੰਗੀ ਤਰ੍ਹਾਂ ਸਾਰੀ ਵੀਡੀਓ ਦਿਖਾ ਸਕਾਂ। ਤੇ ਬਾਕੀ ਇਹ ਤੋਂ ਬਾਅਦ ਜਿਹੜੀ ਅਗਲੀ ਵੀਡੀਓ ਆਣੀ ਹੈ ਜੀ ਉਹ ਵੀ ਬਹੁਤ ਸਪੈਸ਼ਲ ਆ, ਤੁਸੀਂ ਜ਼ਰੂਰ ਦੇਖਿਓ, ਉਹਨੂੰ ਵੀ ਪੂਰੀ ਵੀਡੀਓ ਦੇਖਿਓ, ਇਹਨੂੰ ਵੀ ਪੂਰੀ ਦੇਖਿਓ ਜੀ। ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।